ਲੈ ਵੀ ਮਿੱਤਰੋ, ਸਤਨਾਮ ਦੇ ਵਿਆਹ ਦੀ ਚੜ ਗਈ ਬਈ ਕੜਾਹੀ ਅੱਜ, ਠੀਕ ਆ। ਅੱਜ ਤਰੀਕ ਹੈਗੀ ਆ, ਕਿੰਨੀ ਤਰੀਕ ਅੱਜ ਓਏ?
ਪਤਾ ਨਹੀਂ ਮੈਨੂੰ।
ਹੈਂ ਦਾ ਜਮੀ ਫੇਰਾਂ ਓਏ। ਨਿੱਜਰ ਲੁੱਕ ਚ ਆਇਆ ਹੋਇਆ ਕੈਨੇਡਾ ਤੋਂ ਮੁੰਡਾ ਇਹ ਹੈਪੀ ਚੱਠਾ, ਸਾਰੇ ਤੁਸੀਂ ਜਾਣਦੇ ਹੋ, ਹੋਲੀ ਆਰਟ ਸਕੂਲ ਚ ਪੜ੍ਹਦਾ ਰਹੇ।
ਛੇ ਛੇ ਫਰਵਰੀ,
ਇੱਧਰ ਆ ਕੇ ਸਤਨਾਮ ਦੇ ਬਾਪੂ ਜੀ, ਮਤਲਬ ਡੈਡੀ ਜੀ।
ਛੇ ਫਰਵਰੀ,
ਹੈਂ ਛੇ ਫਰਵਰੀ ਆ ਬਈ ਅੱਜ, ਕੜਾਹੀ ਚੜ ਚੁੱਕੀ ਹੈ, ਠੀਕ ਆ।
ਛੇ ਛੇ ਫਰਵਰੀ।
ਹਲਵਾਈ ਲੱਗੇ ਹੋਏ ਨੇ ਉਰੇ ਵੀ, ਹਲਵਾਈ ਨੇ ਜਿਹੜੇ ਸੁਨਾਮ ਤੋਂ ਹੀ ਨੇ। ਆ ਲੱਗੀਆਂ ਬਈ ਤਿੰਨ ਉਹ ਚੜ ਰਖੀਆਂ ਨੇ ਕੜਾਈਆਂ ਜੀ ਇਹਨਾਂ ਨੇ, ਤਿੰਨਾਂ ਚ ਲੱਗੇ ਨੇ ਬਾਕੀ ਸਾਰੇ।
ਪਾਰਕਿੰਗ ਪਾਰਕਿੰਗ ਡਿਊਟੀ ਉੱਤੇ ਹੈ।
ਹਾਂ,
ਭਾਂਡਿਆਂ ਭਾਂਡਿਆਂ ਦੇ ਪਾਰਕਿੰਗ ਡਿਊਟੀ।
ਮੇਰੀ ਡਿਊਟੀ ਉਰੇ ਆ ਭਾਂਡਿਆਂ ਦੇ ਬਈ। ਆਹ ਆਉਂਦਾ ਵਿਆਹ ਵਾਲਾ ਮੁੰਡਾ ਬਈ, ਹੁਣ ਉੱਠ ਕੇ ਆਇਆ ਸਾਢੇ ਦਸ ਵਜੇ, ਦੁਪਹਿਰ ਹੋਈ ਪਈ ਆ। ਮੈਂ ਪਿੰਡੋਂ ਸੱਤ ਵਜੇ ਨਹਾ ਕੇ ਵੀ ਆ ਗਿਆ ਕੜਾਹੀ। ਚੁੱਪ ਓਏ, ਚੁੱਪ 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 ਚੁੱਪ
ਆ ਗਈ ਗੱਡੀ ਗੱਲ ਕਹਿੰਦੀ, ਕਹਿੰਦਾ ਮੈਂ ਸਵੇਰੇ ਸੱਤ ਕਹਿੰਦਾ ਮੈਂ ਸਵੇਰੇ ਸੱਤ ਵਜੇ ਨਹਾ ਕੇ ਆ ਗਿਆ ਸਵੇਰੇ।
ਚੁੱਪ ਚੁੱਪ ਆ, ਪਤਾ ਨਹੀਂ ਕਿਸੇ ਨੂੰ। ਬਾਈ ਬਾਹ ਬਾਹ ਮੁਬਾਰਕਾਂ ਜੀ, ਤੁਹਾਡੇ ਵਿਆਹ ਦੀ ਕੜਾਹੀ ਚੜ ਚੁੱਕੀ ਹੈ ਜੀ।
ਮੈਂ ਦੱਸਦਾ
ਵਾਹ ਮਾ ਮੁਬਾਰਕਾਂ ਵੀਰੇ
ਸਵੇਰੇ ਸਵ- ਇਹ ਵੀ ਦੱਸਦੇ,
ਸਾਰਿਆਂ ਨੂੰ ਬਾਈ।
ਹਾਂ,
ਸਵੇਰੇ ਛੇ ਵਜੇ ਛੋਲੇ ਪਏ ਨੇ, ਇੱਕ ਪੌੜੀ ਉਤਰਦੇ ਤੇ ਇੱਕ ਗਾਲ ਪੈਂਦੀ ਸੀ ਸਾਲਿਆਂ ਦੇ।
ਸਵੇਰੇ ਮਾੜਾ ਜਿਹਾ ਲੇਟ ਉੱਠੇ ਤਾਂ ਕਰਕੇ ਬਹੁਤ ਛੋਲੇ ਬਾਈ, ਦਾਖਾਂ ਦੁੱਧ ਨਾਲ ਦਾਖਾਂ ਮਿਲੀਆਂ ਸਾਨੂੰ।
ਸਾਢੇ ਕੁ ਅੱਠ। ਉਹ ਵੀ ਦਿਖਾਉਣੀਆਂ ਸੀ।
ਹੋਰ ਤਾਂ ਫਿਰ ਦਿਖਾ ਨਹੀਂ ਸਕਦੇ ਨਾ ਆਪਾਂ ਘਰੇਲੂ।
ਉਹਦਾ ਮੱਖੀਆਂ ਡਿੱਗੀ ਜਾਂਦੀਆਂ ਯਾਰ ਇਹ ਚ, ਆਹ ਵਾਲੇ ਦੁੱਧ ਚ।
ਠੀਕ ਆ, ਫੇਰ ਕੀ ਚੱਕਰ ਹੈ, ਐਡੇ ਦੁੱਧ 'ਚ ਇੱਕ ਮੱਖੀ ਡਿੱਗੀ ਨੂੰ ਨਿਚੋੜ ਦਾਂਗੇ ਵਿੱਚ ਹੀ, ਐਡਾ ਨਾ ਚੱਕਰ ਮੰਨਾ। ਤੇ ਐਂ ਕਹਿ ਦਾਂਗੇ ਵੀ ਆਹ ਆਹ ਦੁੱਧ ਦੀ ਮਠਾਈ ਆ ਜਿਹੜੀ ਵੀ ਤੈਨੂੰ ਨਾ ਦੇਣਾ, ਇਹ ਹੋਰਾਂ ਨੂੰ ਦੇ ਦਾਂਗੇ ਡੱਬਿਆਂ 'ਚ ਪੈਕ ਕਰਕੇ ਆਪਾਂ, ਉਹ ਦੁੱਧ ਵਾਲੀ ਤੂੰ ਲੈ ਲਈ।
ਹਾਂ ਹਾਂ, ਤੁਸੀਂ ਖਾ ਲਏ ਬਾਈ।
ਚੱਲ ਠੀਕ ਆ। ਭੈਣ ਦੇ ਯਾਰ ਨੇ ਚਾਹ 'ਚ ਮੱਖੀ ਛੱਡੀ ਨਹੀਂ ਕਦੇ, ਹੁਣ ਕਹਿੰਦਾ ਐਡੇ ਦੁੱਧ 'ਚ ਮੱਖੀ ਡਿ- ਮੱਖੀ ਡਿੱਗ ਰਹੀ ਹੈ, ਫੇਰ ਕਿੱਡੀ ਗੱਲ ਹੈ।
ਦੋ ਪਈਆਂ ਨੇ ਸਾਲਿਆ
ਆ ਢੱਕ ਦੋ ਬਾਈ ਯਾਰ, ਕਹਿ ਦੇ
ਯਾਰ, ਮੱਖੀਆਂ ਡਿੱਗੀ ਜਾਂਦੀਆਂ ਨੇ।
ਉਹੀ ਲੀਡਰ ਬਣੀ ਜਾਂਦਾ, ਪਤਾ ਕਾਹਦੇ ਦਾ ਨਹੀਂ ਇਹਨੂੰ।
ਉੱਠ ਕੇ ਨੌ ਵਜੇ ਲੀਡਰ ਆਉਣ ਲੱਗ ਰਿਹਾ। ਕੀ ਦਿਖ ਰਿਹਾ ਤੂੰ ਇਹ?
ਮੱਖੀ ਡਿੱਗੀ ਜਾਂਦੀ।
ਉੱਠ ਕੇ ਸਾਢੇ ਦਸ ਵਜੇ ਮੰਜੇ 'ਚੋਂ ਹੁਣ ਕਹਿੰਦਾ ਮੱਖੀਆਂ ਡਿੱਗ ਰਹੀਆਂ ਨੇ ਦੁੱਧ 'ਚ।
ਇਹਦੇ ਪਰ ਨੂੰ ਮੱਖੀ ਹੋਰ
ਕਿਵੇਂ?
ਆ ਟਰੇ ਧਰ ਦੇ ਉੱਪਰ।
ਹਾਂ, ਟਰੇ ਧੋ ਦੇਣਗੇ, ਟਰੇ ਧਰ ਦਾਂਗੇ, ਕੋਈ ਚੱਕਰ ਨਹੀਂ ਯਾਰ। ਇਹ ਬਾਹਰੋਂ ਆਇਆ ਨੂੰ ਪਤਾ ਨਹੀਂ ਆ ਚੀਜ਼ਾਂ ਦਾ। ਇਹ
ਠੀਕ।
ਸੌ ਚ
ਸ਼ਾਮੇ ਕਰ ਦੋ ਫਿਰ ਮੱਖੀ ਨਹੀਂ ਆਉਂਦੀ। ਹਿਲਦੇ ਤਾਂ ਹੈ ਨਹੀਂ ਯਾਰ। ਲੈ ਚੱਕੋ ਉਹ ਟੱਬ ਜੇ ਸਾਰੇ ਕਹਿੰਦਾ ਤੁਸੀਂ ਚੱਕੋ, ਚੱਕ ਓਏ ਇਹਨੂੰ ਲਾ। ਕੈਨੇਡਾ ਵਾਲੇ ਦਾ ਕੰਮ ਉਰੀ ਲੈਣਾ। ਉਹ ਉੱਥੇ ਤਾਂ ਬਰਫ਼ ਪਈ ਜਾਂਦੀ, ਉੱਥੇ ਤਾਂ ਕਰਦੇ ਨਹੀਂ ਇਹ। ਹੋਰ ਕਮਰਿਆਂ 'ਚ ਹੀਟਰ ਨੇ, ਟੌਰ ਨਾਲ ਪਏ ਰਹਿੰਦੇ ਨੇ। ਉਹ ਵੀ ਚੱਕ ਦੋ ਮੱਖੀ ਵਾਲਾ। ਓਏ ਇਹ ਤਾਂ ਮੱਖੀ ਡਿੱਗੀ ਦੀ, ਮੈਂ ਕਹਣਾ ਡੋਲੇ ਹੋਣਾ ਹੁਣ। ਇੱਕ ਡੱਬ ਉਹ ਡੋਲ ਦਿੰਦੇ ਇੱਕ ਕੁਛ ਨਹੀਂ ਹੁੰਦਾ, ਇੱਕ ਇੱਕ ਡੱਬ ਨਾਲ ਕੀ ਹੋ ਜੂ।
ਨੱਬੇ ਨੱਬੇ ਰੁਪਏ ਕਿਲੋ ਹੋ ਰਿਹਾ ਡੋਲ ਦੇ ਕਹਿੰਦਾ। ਹੋਰ ਹਵਾ ਲੱਗਿਆ ਨਹੀਂ ਹੁੰਦਾ।
ਕੈਨੇਡਾ ਅਮਰੀਕਾ ਵਾਲੀਆਂ ਤਾਂ ਗੱਲਾਂ ਹੀ ਨੇ, ਬੰਦਾ ਡਾਊਨ ਟੂ ਅਰਥ ਹੋਣਾ ਚਾਹੀਦਾ ਹੈ।
ਚੱਲ ਦੇਖ,
ਇਹਨੂੰ ਪਤਾ ਦੀ ਵੀ ਵਿਆਹ ਦਾ ਸਮਾਗਮ ਆ, ਘਰੇ ਵੀ ਆਉਣਾ ਜ਼ਰੂਰੀ ਹੈ। ਉਰੇ ਆ ਕੇ ਗਾਜਰਾਂ ਕੱਦੂਕਸ ਕਰਨੀਆਂ ਨੇ।
ਤੁਹਾਡੇ ਮੂੰਹ ਦੇਖ ਲਈ ਦੀ ਵੀ ਤੁਸੀਂ ਸਾਂਭ ਲਓਗੇ, ਤੁਹਾਡੇ ਮੂੰਹ ਦੇਖ ਲਈ ਵੀ ਸਾਂਭ ਲਓਗੇ।
ਹੈਂ, ਸਾਨੂੰ ਤਾਂ ਲੈ, ਸਾਨੂੰ ਤਾਂ ਪਤਾ ਵੀ ਇਸ ਦਾ ਘਰੇ ਲੈਣਾ। ਤੁਸੀਂ ਜਿਹੜੇ ਬਾਹਰ ਫਿਰਦੇ ਹੋ ਬਰਫਾਂ 'ਚ ਉੱਤੇ, ਤੁਹਾਨੂੰ ਕੰਮ ਕਰਨਾ ਬਹੁਤ ਜ਼ਰੂਰੀ ਹੈ, ਸਿਖਾਉਣਾ ਜ਼ਰੂਰੀ ਹੈ। ਚੱਜ ਨਾਲ ਕਰਿਓ ਦਿਲੋਂ ਕੰਮ ਜੇ ਕਰਨਾ, ਨਹੀਂ ਫਿਰ ਖੜੇ ਹੋ ਜਾਓ, ਅਸੀਂ ਆਪ ਕਰ ਲਾਂਗੇ।
ਆ ਜਾ ਬਹਿ ਜਾ, ਆ ਜਾ ਬਹਿ ਜਾ।
ਹੈਂ,
ਲੈ ਕਰ ਦੇ ਇੱਕ
ਕਰਦੇ ਦਾ ਕੀ ਕਰਾਉਣਾ ਹੁਣ, ਤਿੰਨ ਜਾਣੇ ਹੈਗੇ ਤਾਂ ਹੈਗੇ ਹੋ ਯਾਰ। ਵੀਹ ਕਿਲੋ ਗਾਜਰਾਂ ਨੇ, ਪਤਾ ਨਹੀਂ ਚਾਲੀ ਨੇ।
ਐਂ ਕਰ, ਹੋਰ ਵੜਦੇ ਆ ਤਾਂ ਦੇਖ ਲੈ ਕਿੰਨੀ ਵੜਤੀ, ਐਂ ਕਰ ਹੋਰ ਵੜਦੇ
ਲੱਗੇ ਰਹੋ ਮੁੰਨਾ ਬਾਈ। ਹੈਂ, ਅੱਧੀ ਕਿਲੋ ਦੀ ਗਾਜਰ ਆ ਇਹ।
ਆ ਵੀ ਤਾਂ ਫਿਰ ਤੂੰ ਇਹੀ ਕਰ ਦੇਗਾ ਜਿਹੜੀ ਚਾਰ ਕਿਲੋ
ਹੈਲੋ, ਆ ਵੀ ਸਹੀ ਕਰਕੇ ਸੱਟਾ, ਇਹਦਾ ਖਰਾਬ ਕਰ ਰਹੇ ਨੇ ਜੀ।
ਕਦੂ ਕਾ ਕਰ ਇਹਦਾ ਉਮਰ ਕੋ
ਉਹ ਕੱਦੂਕਸ ਕਰਨਾ ਕੱਲਾ, ਜਿਵੇਂ ਉਹ ਕਰ ਰਿਹਾ ਹੈ, ਐ ਲਾਉਣੀਆਂ ਨਹੀਂ ਹੈਗੀਆਂ।
ਓਏ ਆਹੀ ਲਾਉਣਾ ਉੱਪਰੋਂ।
ਆਹ ਲਾ ਲਾ ਡਿੱਗੀਆਂ ਨੇ ਉਦਾਂ।
ਆਹ ਦਿਖਾ, ਕਹਿੰਦਾ ਲਾ ਦੇ ਉੱਪਰੋਂ।
ਉਹ ਆਈ ਨੂੰ ਕਰਨੀ ਨੂੰ ਜਿਵੇਂ ਉਹ ਕਰ ਰਿਹਾ।
ਨਹੀਂ ਨਹੀਂ, ਉਹਦੇ ਵਾਂਗੂ ਕਰ ਕੱਲਾ ਕੱਦੂਕਸ। ਲੈ ਵੀ ਮਿੱਤਰੋ, ਸਾਰੀਆਂ ਕੋਠੀਆਂ ਦੇ ਕੰਮ ਚੱਲ ਪਿਆ ਡੈਕੋਰੇਸ਼ਨ ਦਾ। ਹੁਣ ਆਏ ਨੇ ਆ ਫੁੱਲ ਫੁੱਲ ਜੇ ਲਾਉਣ ਵਾਲੇ। ਇੱਕ ਪਰਤ ਜੀ ਜਾੜੀ ਵਾਲੇ ਦਾ। ਕਿਉਂ ਉਸਤਾਦ, ਕਿੰਨੇ ਟਾਈਮ ਦਾ ਕੰਮ ਆ ਤੁਹਾਡਾ ਇਹ?
ਕਰ ਦਾਂਗੇ ਬਈ ਦੋ ਘੰਟਿਆਂ ਚ।
ਦੋ ਘੰਟੇ ਆ ਸਾਰਾ ਹੀ ਏ ਟੂ ਜ਼ੈਡ?
ਹੂੰ, ਆ ਰਹਿ ਜੂ ਕੱਲਾ ਬਾਹਰਲਾ।
ਤਗੜਾ ਕੰਮ ਆ ਬਈ ਫਿਰ ਤਾਂ। ਆ ਇੱਧਰ ਵੀ ਲਾਤਾ ਟੈਂਟ। ਉਹ ਗੱਲਾਂ ਦਾ ਕੜਾਹ ਬਣਾ ਰਹੇ ਨੇ, ਉਧਰ ਖੜੇ ਨੇ। ਆ ਕੈਨੇਡਾ ਵਾਲਾ ਤਾਂ ਜਮੀ ਵਿਹਲਾ ਬਈ, ਨਾ ਤਾਂ ਟੱਕਾ ਤੋੜਦਾ ਇਹ। ਹੈਪੀ ਉਹ ਫਿਰਦਾ, ਵਾਲ ਦੇਖ ਲੋ ਕਹੇ ਜੇ ਕਰਾ ਰਖੇ ਨੇ। ਨਿੰਮੋ ਨਿੰਮੋ, ਹੈਲੋ, ਕਾਲੇ ਦੀ ਕੁੜੀ ਨਿੰਮੋ। ਬਾਬਾ ਉਹ ਕਿੱਥੇ ਆ? ਡੌਗੀ ਕਿੱਥੇ ਆ? ਡੌਗੀ ਉਹ ਸੀ, ਉਹ ਦੇਖ। ਹੈਲੋ ਕਰ ਲੈ, ਹੈਲੋ ਕਰ ਲੈ ਇੱਕ ਵਾਰ, ਹੈਲੋ ਕਰ ਲੈ, ਹੈਲੋ ਕਰ ਲੈ, ਫੜੂ ਨਹੀਂ, ਹੈਲੋ ਕਰ ਲੈ।
ਹੱਪ ਕਰਦੇ ਨਿੰਮੋ ਇਹਨੂੰ।
ਹਾਂ ਕਰ ਲੈ, ਕਰ ਲੈ, ਕਰ ਲੈ।
ਖੜ ਜਾ, ਅਸੀਂ ਹੱਪ ਕਰਾਂਗੇ, ਹੱਪ ਕਰਾਂਗੇ ਨਿੰਮੋ ਨੂੰ। ਇਹ
ਏ
ਟਸ਼ਕਾ
ਲੈ ਆ ਆ ਗਿਆ, ਆ ਗਿਆ, ਆ ਗਿਆ।
ਨਿੰਮੋ ਹੱਪ ਕਰਦੇ ਇਹਨੂੰ, ਹੱਪ ਹੱਪ ਕਰਦੇ, ਇਹ ਇਹ ਕਰਦੇ ਹੱਪ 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 ਕਰਦੇ ਨਿੰਮੋ।
ਨਾ ਪੁੱਤ, ਚਾਚੂ ਆਇਓ ਹੈਗਾ, ਚਾਚੂ ਆ।
ਇਹਨੂੰ ਵੀ ਹੱਪ, ਇਹਨੂੰ ਵੀ ਹੱਪ ਕਰਦੇ ਇੱਥੇ, ਇਹਨੂੰ ਵੀ ਹੱਪ ਕਰਦੇ, ਇਹਨੂੰ ਹੱਪ ਕਰਦੇ ਇੱਥੇ ਹੱਪ।
ਕਰਦੇ ਉਹਨੂੰ, ਉਹਦੇ ਮਾਰ ਕੇ ਸਾਡੇ ਤੇ ਮਾਰ, ਮਾਰ ਕੰਨ ਤੇ। ਇੱਧਰ ਕਰ ਛੋਟੀ ਇਹ, ਉਰੇ ਮਾਰ, ਉਰੇ ਮਾਰ, ਉਰੇ, ਉਰੇ।
ਇੱਧਰ ਮਾਰ, ਇੱਧਰ ਐਂ ਕਰ, ਹੱਪ ਕਰਦੇ, ਹੱਪ ਕਰਦੇ ਇਹ ਇੱਥੇ।
ਉਹ ਤੁਹਾਡੀ।
ਹਾਂ।